ਬੀਬੀਆਂ ਦਾ ਕਿਰਾਇਆ, ਫ੍ਰੀ ਬੱਸਾਂ ਦਾ ਕਿਰਾਇਆ, ਉਹਦੇ 'ਚ ਬੀਬੀਆਂ ਦਾ ਵਿਚਾਰੀਆਂ ਦਾ ਮੁਹਾਲਪੁਣਾ, ਉਹਨਾਂ ਦੇ ਬੇਹਾਲ ਵੀ ਦੇਖਣ ਵਾਲੇ ਹੁੰਦੇ ਸੀ, ਅਤੇ ਉਹ ਬੇਹਾਲਪੁਣੇ ਨੇ ਸਰਕਾਰਾਂ ਦਾ ਵੀ ਕਿਤੇ ਨਾ ਕਿਤੇ ਬੇਹਾਲ ਕਰਤਾ।
ਜੀ
ਹੁਣ ਸੁਣਨ 'ਚ ਇਹ ਆਇਆ ਵੀ ਸਰਕਾਰ ਟਿਕਟਾਂ ਕੱਟ ਰਹੀ ਹੈ ਪੱਕੇ ਤੌਰ 'ਤੇ।
ਨਹੀਂ, ਪੱਕੇ ਤੌਰ ਤੇ ਪੂਰੀ ਟਿਕਟ ਤਾਂ ਨਹੀਂ। ਪਿਛਲੇ ਦਿਨੀ ਇੱਕ ਖਬਰ ਆਈ ਸੀਗੀ, ਅੱਜ ਫੇਰ ਖਬਰ ਜਿਹੜੀ ਆ ਉਹ ਆ ਗਈ ਆ।
ਹੂੰ। ਜੀ।
ਇਹਦਾ ਮਤਲਬ ਹੈ ਕਿ ਹੋ ਸਕਦਾ ਕਿ ਸਰਕਾਰ ਇਸ ਗੱਲ ਤੇ ਵਿਚਾਰ ਕਰ ਰਹੀ ਹੋਵੇ।
ਕੱਚਾ ਪੱਕਾ ਹੈ ਜੀ।
ਸਰਕਾਰ, ਹਾਂਜੀ, ਕੁਝ ਨਹੀਂ ਕਿਹਾ ਜਾ ਸਕਦਾ। ਜਦੋਂ ਤੱਕ ਕੋਈ ਵੀ ਫੈਸਲਾ ਨੋਟੀਫਾਈਡ ਨਹੀਂ ਹੋ ਜਾਂਦਾ ਨਾ, ਉਦੋਂ ਤੱਕ ਉਹ ਕੱਚਾ ਪੱਕਾ ਹੀ ਹੁੰਦਾ ਹੈ।
ਜੀ ਜੀ। ਹੂੰ ਹੂੰ ਹੂੰ। ਬਿਲਕੁਲ।
ਪਰ ਕਈ ਵਾਰ ਕੀ ਹੁੰਦਾ ਕਿ ਕੋਈ ਪਾਲਿਸੀ ਜਾਂ ਕੋਈ ਫੈਸਲਾ ਜਿਹੜਾ ਪਾਈਪਲਾਈਨ 'ਚ ਹੁੰਦਾ ਹੈ, ਜਿਹੜੇ ਚੰਡੀਗੜ੍ਹ ਬੈਠੇ ਪੱਤਰਕਾਰ ਆ ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗ ਜਾਂਦਾ ਹੈ ਕਿ ਆਹ ਫੈਸਲਾ ਜਿਹੜਾ ਆਉਣ ਵਾਲੇ ਦਿਨਾਂ 'ਚ ਲਿਆ ਜਾ ਸਕਦਾ, ਕਿਉਂਕਿ ਬਿਊਰੋਕ੍ਰੇਸੀ ਦੇ ਵਿੱਚ ਉੱਥੋਂ ਦੇ ਪੱਤਰਕਾਰਾਂ ਦਾ ਇੱਕ ਕਹਿ ਲਓ ਸੰਪਰਕ ਹੁੰਦਾ, ਰਾਬਤਾ ਹੁੰਦਾ ਹੈ।
ਜੀ ਜੀ। ਹੂੰ। ਜੀ ਜੀ। ਬਿਲਕੁਲ ਬਿਲਕੁਲ।
ਤਾਂ ਇਸ ਤਰ੍ਹਾਂ ਫਿਰ ਖਬਰਾਂ ਨਿਕਲ ਜਾਂਦੀਆਂ ਨੇ ਅਗਾਊ ਅਗੇਤੀਆਂ ਕਿ ਹਾਂ ਬਈ ਆਹ ਫੈਸਲਾ ਜਿਹੜਾ ਉਹ ਆਉਣ ਵਾਲੇ ਦਿਨਾਂ 'ਚ ਸਰਕਾਰ ਲੈ ਸਕਦੀ ਹੈ ਜਾਂ ਲੈਣ ਜਾ ਰਹੀ ਆ।
ਜੀ।
ਸਿੰਪਲ ਸਟੋਰੀ ਆ। ਤਾਂ ਉਹਦੇ ਵਿੱਚ ਹੁਣ ਜਿੰਨੀ ਕੁ ਖਬਰਾਂ ਰਾਹੀਂ ਜਾਣਕਾਰੀ ਮਿਲ ਰਹੀ ਆ, ਉਹ ਇਹੀਓ ਆ ਕਿ ਇੱਕ ਸਮਾਰਟ ਕਾਰਡ ਬਣਾ ਦਿੱਤਾ ਜਾਵੇ। ਮਤਲਬ ਕਿ ਆਧਾਰ ਕਾਰਡ ਨਹੀਂ ਹੈ, ਬੀਬੀਆਂ ਤੇ ਹੁਣ ਮਤਲਬ ਕਿ ਕੁਝ ਵੀ ਨਹੀਂ, ਸਿਰਫ ਆਧਾਰ ਕਾਰਡ ਹੀ ਵਿਖਾ ਦਿੰਦੀਆਂ ਕਿ ਚੁੱਪ ਕਰਕੇ ਗਾਂਹ ਲੰਘ ਜਾ।
ਹੂੰ।
ਆਧਾਰ ਕਾਰਡ ਵਿਖਾਉਣ ਤੋਂ ਵੀ ਬਹੁਤ ਲੜਾਈਆਂ ਹੋਈਆਂ।
ਹੂੰ ਹੂੰ।
ਕਈ ਕੰਡਕਟਰ ਤੇ ਕਹਿੰਦੇ ਆ ਕਿ ਜੇ ਆਹ ਹਾਲ ਰਿਹਾ ਤੇ ਸਾਨੂੰ ਹੈਲਮਟ ਪਾ ਕੇ ਤੇ ਟਿਕਟਾਂ ਕੱਟਣੀਆਂ ਪੈਣੀਆਂ, ਪਤਾ ਨਹੀਂ ਕਿਹੜੇ ਵੇਲੇ ਸਿਰ 'ਚ ਕੀ ਵੱਜ ਜਾਣਾ।
ਹੂੰ। ਜੀ ਜੀ ਜੀ। ਬਿਲਕੁਲ ਬਿਲਕੁਲ।
ਸੂਰਤ ਹਾਲ ਵਿਗੜ ਜਾਂਦੀ ਹੈ ਨਾ, ਕਈ ਥਾਈਂ ਕੰਡਕਟਰਾਂ ਤੇ ਦੋਸ਼ ਲੱਗ ਜਾਂਦੇ ਆ।
ਹੂੰ ਹੂੰ।
ਤਾਂ ਮਤਲਬ ਕਿ ਇਹ ਝਗੜਾ ਝੇੜਾ ਜਿਹੜਾ ਚੱਲਦਾ ਹੀ ਰਹਿੰਦਾ। ਵੈਸੇ ਵੀ ਬੱਸਾਂ ਦੇ ਵਿੱਚ ਤੁਹਾਨੂੰ ਪਤਾ ਹੈ ਕਈ ਵਾਰ ਤਲਖੀ ਹੋ ਜਾਂਦੀ ਆ।
ਜੀ ਜੀ ਜੀ।
ਤਾਂ ਗੱਲ ਇਹ ਆ ਕਿ ਉਹ ਜਿਹੜਾ ਹੁਣ ਸਮਾਰਟ ਕਾਰਡ ਹੋਏਗਾ, ਉਹ ਜਿਹੜਾ ਬਣ ਜਾਏਗਾ, ਉਹਦੇ ਵਿੱਚ ਨਿਸ਼ਚਿਤ ਦਿਨਾਂ ਵਾਸਤੇ ਜਿਹੜੀ ਆ ਤੁਹਾਡੀ ਯਾਤਰਾ ਫ੍ਰੀ ਕਰ ਦੇਣਗੇ।
ਹੂੰ। ਠੀਕ ਹੈ।
ਬਾਕੀ ਦੇ ਦਿਨਾਂ 'ਚ ਤੁਸੀਂ ਯਾਤਰਾ ਜਿਹੜੀ ਉਹ ਪੇਡ ਕਰੋਗੇ, ਐਸਾ ਸੁਣਨ ਚ ਆ ਰਿਹਾ ਹੈ।
ਹੂੰ। ਜੀ ਜੀ।
ਕਿਉਂਕਿ ਦੇਖੋ ਇਹ ਜਿਹੜੀ ਯੋਜਨਾ ਆ, ਸਕੀਮ ਆ, ਇਹਦਾ ਹੁਣ ਬੋਝ ਵੀ ਤੇ ਬਣ ਰਿਹਾ ਨਾ।
ਹੂੰ। ਜੀ
ਮੈਂ ਅੱਗੇ ਤੁਹਾਨੂੰ ਦੱਸ ਦਿੱਤਾ ਸੀਗਾ ਕਿ ਜੇ ਇਹਨਾਂ ਨੂੰ ਪੈਸਾ ਕੇਂਦਰ ਨੇ ਰਿਲੀਜ਼ ਨਾ ਕੀਤਾ, ਸਤੰਬਰ ਤੱਕ ਇਹਨਾਂ ਦਾ ਬੈਂਡ ਵੱਜ ਜਾਣਾ ਆ।
ਜੀ। ਹੂੰ ਬਿਲਕੁਲ।
ਆਲਮੋਸਟ ਦਸ ਹਜ਼ਾਰ ਕਰੋੜ ਰੁਪਈਆ ਰੋਕੀ ਬੈਠੇ ਨੇ।
ਜੀ ਜੀ।
ਅੱਜ ਟ੍ਰਿਬਿਊਨ ਵਾਲਿਆਂ ਨੇ ਉਹੀ ਅੰਕੜਾ ਦਿੱਤਾ ਜਿਹੜਾ ਆਪਾਂ ਇੱਕ ਇੱਕ ਗਿਣਾਇਆ ਸੀਗਾ ਕਈ ਦਿਨ ਪਹਿਲਾਂ ਆਪਾਂ ਜਿਹੜਾ ਗਿਣਾਇਆ ਸੀਗਾ ਕਿ ਆ ਸਕੀਮਾਂ ਦਾ ਪੈਸਾ ਰੁਕਿਆ ਪਿਆ ਵਾ।
ਲਾਇਆ ਹੋਇਆ ਕਈ ਦਿਨ ਪਹਿਲਾਂ ਤੁਸੀਂ ਇਹ ਗੱਲ। ਹਾਂ ਬਿਲਕੁਲ।
ਤਾਂ ਹੁਣ ਇਹ ਆ ਕਿ ਬਈ ਉਹ ਪੈਸਾ ਜੇਕਰ ਰਿਲੀਜ਼ ਨਹੀਂ ਹੁੰਦਾ ਤਾਂ ਇਹਨਾਂ ਵਾਸਤੇ ਆਰਥਿਕ ਮੁਹਾਜ਼ ਤੇ ਲੜਨਾ ਬਹੁਤ ਔਖਾ ਹੋ ਜਾਏਗਾ।
ਹੂੰ। ਜੀ। ਹੂੰ।
ਇਹ ਹੁਣ ਕਿਤੇ ਨਾ ਕਿਤੇ ਇਸ ਸਬਸਿਡੀ ਨੂੰ ਤਰਕ ਸੰਗਤ ਬਣਾ ਰਹੇ ਆ ਕਿ ਔਰਤਾਂ ਦੀ ਨਾਰਾਜ਼ਗੀ ਵੀ ਨਾ ਲਈਏ ਮੁੱਲ, ਕਿ ਇੱਕਦਮ ਜੇ ਬੰਦ ਕਰ ਦਿੱਤੀ ਸਹੂਲਤ, ਇਹ ਨਾ ਹੋਵੇ ਬੀਬੀਆਂ ਚੱਪਲ ਲਾਹ ਖਲੋਣ ਤੇ ਸਾਡੇ ਲੀਡਰਾਂ ਨੂੰ ਭੱਜਣ ਲਈ ਕੋਈ ਗਲੀ ਨਾ ਲੱਭੇ।
ਜੀ। ਹੂੰ। ਬਿਲਕੁਲ ਬਿਲਕੁਲ। ਹੂੰ।
ਇਹ ਵੀ ਡਰ ਆ ਨਾ।
ਜੀ ਜੀ ਬਿਲਕੁਲ ਬਿਲਕੁਲ।
ਤੇ ਪੰਜਾਹ ਫੀਸਦ ਤੋਂ ਵੱਧ VOTING ਹੁੰਦੀ ਅੱਜ ਕੱਲ੍ਹ ਪੰਜਾਬ 'ਚ ਔਰਤਾਂ ਦੀ। ਇਸ ਕਰਕੇ ਇਹ ਹੁਣ ਤਰਕ ਸੰਗਤ ਜ਼ਰੂਰ ਕਰ ਰਹੇ ਆ, ਪਰ ਉਹ ਕਦੋਂ ਲਾਗੂ ਕਰਦੇ ਆ ਜਾਂ ਲਾਗੂ ਕਰਦੇ ਵੀ ਹੈ ਕਿ ਨਹੀਂ ਪਤਾ ਨਹੀਂ।
ਹੂੰ
ਪਰ ਜਿਹੜੀ ਇਹ ਸਕੀਮ ਆ, ਚਾਹੇ ਤੁਸੀਂ P R T C ਲੈ ਲਓ, ਪੰਜਾਬ ਰੋਡਵੇਜ਼ ਲੈ ਲਓ, ਇਹਨਾਂ ਨੂੰ ਮਹੀਨੇ ਦੀ ਉਹ ਪੱਚੀ ਪੱਚੀ ਕਰੋੜ ਰੁਪਈਆ ਦੇ ਕੇ, ਯਾਨੀ ਦੋਹਾਂ ਹੀ ਮਹਿਕਮਿਆਂ ਨੂੰ ਤਾਰ ਕੇ ਉਹ ਪੰਜਾਹ ਕਰੋੜ ਪ੍ਰਤੀ ਮਹੀਨਾ ਤੇ ਬਾਰਾਂ ਨੂੰ ਪੰਜ ਨਾਲ ਮਲਟੀਪਲਾਈ ਕਰ ਲਓ, ਬਾਰਾਂ ਪੰਜ ਸੱਠ, ਤਕਰੀਬਨ ਛੇ ਸੌ ਕਰੋੜ, ਛੇ ਸੌ ਕਰੋੜ ਚ ਪੈ ਰਹੀ ਆ।
ਜੀ। ਹੂੰ ਹੂੰ ਜੀ ਜੀ ਜੀ
ਤੇ ਉਹਦੇ ਚ ਬਕਾਏ ਹੀ ਜਿਹੜੇ ਆ ਉਹ ਤਿੰਨ ਸੌ ਕਰੋੜ ਤੋਂ ਵੱਧ ਦੇ ਰੁਕੇ ਪਏ ਆ।
ਬਿਲਕੁਲ।
ਗਾਂਹ ਫਿਰ ਮੁਲਾਜ਼ਮਾਂ ਦੀਆਂ ਤਨਖਾਹਾਂ ਵਗੈਰਾ ਜਿਹੜੀਆਂ ਉਹ ਪ੍ਰਭਾਵਿਤ ਹੁੰਦੀਆਂ ਨੇ, ਗਾਂਹ ਜੋ ਵੀ ਉਹਨਾਂ ਨੇ ਸਮਾਨ ਸੱਪਾ ਲੈਣਾ ਪ੍ਰਭਾਵਿਤ ਹੋ ਰਹੀਆਂ।
ਜੀ ਜੀ ਜੀ।
ਪਰ ਇੱਥੇ ਇੱਕ ਬੜਾ ਬੁਨਿਆਦੀ ਸਵਾਲ ਆ, ਚਲੋ ਤਰਕ ਸੰਗਤ ਕਰ ਲੈਣ, ਮੈਂ ਉਹਦਾ ਵਿਰੋਧੀ ਨਹੀਂ ਹਾਂ, ਪਰ ਜੇ ਤੁਸੀਂ ਇਹ ਬੀਬੀਆਂ ਵਾਲੀ ਸਬਸਿਡੀ ਤਰਕ ਸੰਗਤ ਕਰੋਗੇ ਨਾ, ਫਿਰ ਤੁਸੀਂ ਘਿਰ ਜਾਓਗੇ।
ਹੂੰ ਹੂੰ ਜੀ।
ਫਿਰ ਤੁਹਾਨੂੰ ਬਿਜਲੀ ਸਬਸਿਡੀ ਵੀ, ਜੋ ਉਦੋਂ ਆਪਾਂ ਗੱਲ ਕਰ ਰਹੇ ਸੀ ਕਿ ਉਹ ਵੀ ਤਰਕ ਸੰਗਤ ਕਰਨ ਵਾਸਤੇ ਤੁਹਾਨੂੰ ਲੋਕ ਕਹਿਣਗੇ ਕਿ ਫਿਰ ਇੱਕ ਬੰਦਾ ਜਿਹੜਾ ਸੌ ਡੇਢ ਸੌ ਕਿੱਲੇ 'ਚ ਦਰਜਨਾਂ ਮੋਟਰਾਂ ਰੱਖੀ ਬੈਠਾ ਹੈ, ਤੇ ਇੱਕ ਐਸਾ ਕਿਸਾਨ ਆ ਜਿਹਦੇ ਕੋਲ ਬਹੁਤ ਥੋੜੀ ਜ਼ਮੀਨ ਹੈ, ਉਹਦੇ ਕੋਲ ਟਿਊਬਵੈੱਲ ਦਾ ਕੋਈ ਕਨੈਕਸ਼ਨ ਨਹੀਂ ਹੈ, ਨਾ ਉਹ ਸੋਲਰ ਲਵਾਉਣ ਜੋਗਾ ਹੈ, ਤਾਂ ਫਿਰ ਇਹ ਅਨਿਆਂ ਕਿਉਂ?
ਬਿਲਕੁਲ। ਹੂੰ ਕਹਿਣਗੇ, ਬਿਲਕੁਲ। ਜੀ ਜੀ। ਹੂੰ ਬਿਲਕੁਲ। ਜੀ ਜੀ।
ਫਿਰ ਤਾਂ ਸਾਰੀਆਂ ਸਬਸਿਡੀਆਂ ਜਿਹੜੀਆਂ ਤੁਹਾਨੂੰ ਕਿਤੇ ਨਾ ਕਿਤੇ ਤਰਕ ਸੰਗਤ ਬਣਾਉਣੀਆਂ ਪੈਣਗੀਆਂ।
ਹੂੰ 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 ਹੂੰ
ਸੋ ਇਸ ਵਾਸਤੇ ਕੋਈ ਪਤਾ ਨਹੀਂ ਡਰ ਵੀ ਜਾਣ, ਕਿਉਂਕਿ ਮਾਮਲਾ ਵੋਟ ਬੈਂਕ ਦੇ ਨਾਲ ਜੁੜਿਆ ਹੈ।
ਜੀ। ਬਿਲਕੁਲ ਬਿਲਕੁਲ।
ਇੰਡੀਆ ਦੀ ਪੋਲਿਟਿਕਸ ਹਮੇਸ਼ਾ ਵੋਟ ਮੁਖੀ ਰਹਿੰਦੀ ਆ, ਵਿਕਾਸ ਮੁਖੀ ਨਹੀਂ ਰਹਿੰਦੀ।
ਬਿਲਕੁਲ, ਇਹ ਤਾਂ ਹੈ, ਨਹੀਂ ਰਹਿੰਦੀ, ਬਿਲਕੁਲ।
ਇਹ ਇਹ ਦੁਖਾਂਤਕ ਪਹਿਲੂ ਹੈ ਇਸ ਕਹਾਣੀ ਦਾ।
ਹੂੰ ਹੂੰ ਬਿਲਕੁਲ ਜੀ।
ਤਾਂ ਖੈਰ ਹੁਣ ਦੇਖੋ ਅੱਗੇ ਕੀ ਬਣਦਾ ਹੈ, ਪਰ ਜੇ ਇਸ ਤਰ੍ਹਾਂ ਦੇ ਕਦਮ ਚੁੱਕਦੇ ਆ ਤਾਂ ਸਵਾਲ ਇਹਨਾਂ ਤੇ ਹੀ ਉਲਟਾ ਚੁੱਕੇ ਜਾਣਗੇ। ਹਾਲਾਂਕਿ ਕਿਸੇ ਵੀ ਸਬਸਿਡੀ ਨੂੰ ਤਰਕ ਸੰਗਤ ਕਰ ਲਿਆ ਜਾਵੇ ਉਹ ਮਾੜੀ ਗੱਲ ਨਹੀਂ ਹੈ, ਕਿਉਂਕਿ ਜਦੋਂ ਤੁਹਾਡੇ ਹਾਲਾਤ ਇਸ ਤਰ੍ਹਾਂ ਦੇ ਹੋਣ ਤਾਂ ਫਿਰ ਤੁਸੀਂ ਕਰੋਗੇ ਕੀ?
ਨਹੀਂ, ਬਿਲਕੁਲ। ਹੂੰ
ਤੇ ਦੂਜੀ ਗੱਲ, ਫਿਰ ਜੇ ਇਸ ਤਰ੍ਹਾਂ ਕਰਦੇ ਆ ਹਜ਼ਾਰ ਹਜ਼ਾਰ ਰੁਪਏ ਵਾਲੀ ਤੇ ਬੀਬੀਆਂ ਆਸ ਲਾ ਹੀ ਦੇਣ ਕਿ ਇੱਕ ਇੱਕ ਹਜ਼ਾਰ ਰੁਪਏ ਵਾਲੀ ਜਿਹੜੀ ਆ ਨਾ ਉਹ ਫਿਰ, ਕਿਉਂਕਿ ਜੇ ਉਹਨਾਂ ਦੀਆਂ ਟਿਕਟਾਂ ਕੱਟਣੀਆਂ ਸ਼ੁਰੂ ਕਰ ਦਿੱਤੀਆਂ ਤੇ ਹਜ਼ਾਰ ਹਜ਼ਾਰ ਰੁਪਈਆ ਤੇ ਦਿੱਤੀ ਖਲੋਤੇ, ਕਿਉਂਕਿ ਉਹਦੇ ਵਾਸਤੇ ਐਕਸਟਰਾ ਸਾਲ ਦਾ ਕੋਈ ਦਸ ਬਾਰਾਂ ਹਜ਼ਾਰ ਕਰੋੜ ਰੁਪਈਆ ਚਾਹੀਦਾ ਹੈ।
ਹੂੰ ਬਿਲਕੁਲ। ਚਾਹੀਦਾ ਹੋਊਗਾ, ਬਿਲਕੁਲ।
ਤੇ ਹੈ ਤੇ ਅੱਗੇ ਪੱਲੇ ਨਹੀਂ ਧੇਲਾ ਕਰਦੀ ਮੇਲਾ ਮੇਲਾ।
ਪਹਿਲਾਂ ਹੀ ਕੁਛ ਨਹੀਂ, ਹਾਂ ਬਿਲਕੁਲ।
ਹਾਲਾਤ ਤੇ ਇਹ ਆ ਕਿ ਮਾਂ ਮੋਈ ਫੋਸੀ ਫੋਸੀ ਤੇ ਪੁੱਤ ਘੀਰੇ ਮਿਣਸੇ।
ਹੂੰ ਜੀ।
ਜਿਹੜਾ ਪੁੱਤ ਆ ਉਹ ਤੇ ਕਹਿੰਦਾ ਖਜ਼ਾਨਾ ਭਰਪੂਰ ਹੈ, ਖਜ਼ਾਨਾ ਭਰਪੂਰ ਹੈ, ਪਰ ਅਸਲ ਦੇ ਵਿੱਚ ਇਹ ਆ ਕਿ ਤੁਹਾਡੇ ਸਾਹਮਣੇ ਆ ਖਜ਼ਾਨਾ ਜਿਹੜਾ ਉਹ ਭਰਪੂਰ ਨਹੀਂ, ਮਜਬੂਰ ਹੋਇਆ ਪਿਆ ਅੱਜ ਕੱਲ੍ਹ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ।
ਜੀ
ਮਿੰਟੂ ਜੀ, ਇੱਕ ਦਸ ਹਜ਼ਾਰ ਕਰੋੜ ਦੀ ਗੱਲ ਹੋਈ ਸੀ, ਇਹਦੇ ਨਾਲ ਜੁੜੀ ਹੋਈ ਖਬਰ ਹੀ ਇੱਕ ਹੋਰ ਕਰਨੀ।
ਜੀ
ਮੋਦੀ ਸਰਕਾਰ ਵੰਨੀ ਜਿਹੜਾ ਦਸ ਹਜ਼ਾਰ ਕਰੋੜ ਕੇਂਦਰ ਵੰਨੀ ਰਹਿੰਦਾ, ਤੇ ਥੋੜ੍ਹਾ ਜਿਹਾ ਹੋਰ ਸਾਨੂੰ ਦੱਸੋਗੇ ਵੀ ਉਹ ਕਾਹਦਾ ਸੀਗਾ ਦਸ ਹਜ਼ਾਰ ਕਰੋੜ?
ਤੇ ਉਹ ਆਪਾਂ ਗੱਲ ਕਰ ਲਈ ਹੈ ਕਿ ਦਸ ਹਜ਼ਾਰ ਕਰੋੜ, ਹਾਂਜੀ ਨਹੀਂ ਉਹ ਆਪਾਂ ਗਿਣਾਇਆ ਸੀਗਾ ਅੱਗੇ ਵਨ ਬਾਈ ਵਨ ਕਰਕੇ ਕਿ ਜੋ ਐਨ ਐਚ ਐਮ ਦਾ ਹੈ, ਸਰਵ ਸਿੱਖਿਆ ਅਭਿਆਨ ਦਾ ਹੈ।
ਜੀ। ਹੂੰ ਜੀ ਜੀ।
ਫਿਰ ਜੇ ਤੁਸੀਂ ਦੇਖੋਗੇ ਤਾਂ ਉਹ ਆ ਗਿਆ R D F, rural development fund ਦਾ ਹੈ।
ਜੀ ਜੀ।
ਡਿਵੈਲਪ ਡਿਵੈਲਪਮੈਂਟ ਫੰਡ ਇੱਕ ਹੋਰ ਹੁੰਦਾ ਹੈ ਇਨਫਰਾਸਟ੍ਰਕਚਰ ਵਾਸਤੇ, ਉਹਦੀ ਗਿਆਰਾਂ ਸੌ ਕਰੋੜ ਦੀ ਸ਼ਾਇਦ ਕਟੌਤੀ ਹੈ।
ਹੂੰ।
ਤਾਂ ਕੁੱਲ ਮਿਲਾ ਕੇ ਉਹ ਦਸ ਹਜ਼ਾਰ ਕਰੋੜ ਬਣ ਜਾਂਦਾ।
ਜੀ ਜੀ ਜੀ।
ਤੇ ਜੇ ਦਸ ਹਜ਼ਾਰ ਕਰੋੜ ਰੁਕਿਆ ਰਿਹਾ ਤੇ ਆਪੇ ਕੱਚਾ ਧੂੰਆਂ ਗੱਡੀ ਨੇ ਮਾਰਨਾ ਹੀ ਆ, ਦੁਬਾਰਾ ਤੇ ਨਿਕਲਣਾ ਹੀ ਨਿਕਲਣਾ।
ਦੁਆਲਾ ਤੇ ਫਿਰ ਪੱਕਾ ਹੀ ਹੈ।
ਹਾਂਜੀ ਹਾਂਜੀ, ਤੁਸੀਂ ਲਓ ਕੁਝ ਕਮੈਂਟ ਲੈ ਲਓ, ਤੁਸੀਂ ਲਓ ਜੀ ਲਓ।
ਜੀ। ਵਿਕਰਮ ਭੁੱਲਰ ਜੀ ਕਹਿੰਦੇ ਆ ਕਿ ਐਸ ਜੀ ਪੀ ਸੀ ਦੀਆਂ ਚੋਣਾਂ ਕਦੋਂ ਹੋਣਗੀਆਂ, ਕੋਈ ਪਤਾ ਉਹਦੇ ਬਾਰੇ?
ਨਹੀਂ ਦੇਖੋ, ਚੋਣਾਂ ਜਿਹੜੀਆਂ ਨੇ ਉਹ ਕਿਸੇ ਵੇਲੇ ਵੀ ਕਰਵਾਈਆਂ ਜਾ ਸਕਦੀਆਂ, ਪਰ ਇਹ ਕੇਂਦਰ ਤੇ ਡਿਪੈਂਡ ਆ ਉਹਨਾਂ ਨੇ ਕਿਸ ਵੇਲੇ ਕਰਵਾਉਣੀ ਆ, ਕਦੋਂ ਉਹਨਾਂ ਨੂੰ ਵਿੰਡੋ ਮਿਲਦੀ ਹੈ ਜਾਂ ਕਰਵਾਉਣੀ ਆ ਕਿ ਨਹੀਂ ਕਰਵਾਉਣੀ ਆ, ਕਿਉਂਕਿ ਸੁਖਬੀਰ ਸਿੰਘ ਬਾਦਲ ਦਾ ਅਸਲੀ ਭਵਿੱਖ ਤੇ ਉਹਨਾਂ ਚੋਣਾਂ ਨੇ ਤੈਅ ਕਰਨਾ।
ਹੂੰ।
ਅੱਗੇ ਵੀ ਆਪਾਂ ਇੱਕ ਦਿਨ ਗੱਲ ਪਏ ਕਰਦੇ ਸਾਂ ਕਿ ਜੇ ਉਹ ਚੋਣਾਂ ਹੋ ਜਾਂਦੀਆਂ ਸੁਖਬੀਰ ਸਿੰਘ ਬਾਦਲ ਵਾਸਤੇ ਤੇ ਫਿਰ ਇਹੋ ਜਿਹਾ ਕੰਮ ਆ ਕਿ ਬੰਦਾ ਪਹਿਲਾਂ ਹੀ ਡੁੱਬ ਰਿਹਾ ਹੋਵੇ ਤੇ ਉੱਤੋਂ ਮੀਂਹ ਲਹਿ ਪਵੇ ਸਿਰ 'ਚ, ਉਹ ਹਾਲਾਤ ਬਣਨ ਵਾਲੀ ਫਿਰ ਕਹਾਣੀ ਹੋ ਜਾਣੀ ਆ।
ਹੂੰ। ਜੀ। ਜੀ ਜੀ ਜੀ। ਜਟਵੈੜ ਜੀ ਕਹਿੰਦੇ ਆ ਕਿ ਸਰਕਾਰ ਜਿਹੜੇ ਹਿਸਾਬ ਨਾਲ ਚੱਲ ਰਹੀ ਹੈ, ਆਪਦਾ ਰਹਿੰਦਾ ਸਮਾਂ ਹੀ ਸ਼ਾਂਤੀ ਨਾਲ ਕੱਟ ਜੇ, ਇੰਨੇ ਬਥੇਰਾ।
ਜੀ ਬਿਲਕੁਲ ਜੀ।
ਤੇ ਮਨਜੀਤ ਸਿੰਘ ਕਹਿੰਦੇ ਨੇ ਕਿ ਜੇ ਲੋਕ ਚਾਹੁੰਦੇ ਨੇ ਕਿ ਸਾਰੀਆਂ ਸਬਸਿਡੀਆਂ ਜਿਹੜੀਆਂ ਉਹ ਤਰਕ ਸੰਗਤ ਕਰੇ ਸਰਕਾਰ। ਸਰਕਾਰ ਤੋਂ ਤਾਂ ਬਹੁਤ ਹੀ ਉਮੀਦਾਂ ਨੇ, ਬੜੀਆਂ ਚੀਜ਼ਾਂ ਆਪਾਂ ਚਾਹੁੰਦੇ ਆ ਕਿ ਤਰਕ ਸੰਗਤ ਕਰੇ।
ਨਹੀਂ ਉਹ ਤਾਂ ਹੈ ਜੀ, ਫਿਰ ਦੇਖੋ ਤਰਕ ਸੰਗਤ ਹੋ ਜਾਣ ਕੋਈ ਫਰਕ ਨਹੀਂ ਹੈ, ਪਰ ਗੱਲ ਇਹ ਹੈ ਕਿ ਫਿਰ ਉਹਦੇ 'ਚ ਦੋ ਚੀਜ਼ਾਂ ਹੁੰਦੀਆਂ ਨੇ ਕਿ ਇੱਕ ਜੇ ਆਪਣੀ ਤਰਕ ਸੰਗਤ ਭਾਵਨਾ ਜਿਹੜੀ ਹੈ ਸਬਸਿਡੀਆਂ ਕਰਨ ਦੀ ਉਹ ਪੂਰੀ ਹੋ ਜਾਵੇ, ਨਾਲ ਦੂਸਰਾ ਤੁਹਾਨੂੰ ਇਹ ਕਰਨਾ ਪਏਗਾ ਕਿ ਜੋ ਕੰਜ਼ੰਪਸ਼ਨ ਪਾਵਰ ਹੁੰਦੀ ਹੈ, ਮਤਲਬ ਤੁਹਾਡਾ ਜਿਹੜਾ ਬੋਝਾ ਹੈ, ਫਿਰ ਇਹਦੇ 'ਚ ਮਾਲ ਪਾਣੀ ਜਾਣਾ ਚਾਹੀਦਾ ਹੈ।
ਜੀ। ਹੂੰ। ਜੀ। ਹੂੰ। ਹੂੰ। ਜੀ। ਬਿਲਕੁਲ।
ਰੁਜ਼ਗਾਰ ਦੇ ਮੌਕੇ ਦਿਓ, ਕੱਚੇ ਮੁਲਾਜ਼ਮ ਪੱਕੇ ਕਰੋ ਵਗੈਰਾ ਵਗੈਰਾ, ਇਹ ਸਾਰਾ ਕੁਝ ਇੰਡਸਟਰੀ ਜਿਹੜੀ ਹੈ ਉਹਦੇ 'ਚ ਗਰੋਥ ਆਉਣੀ ਚਾਹੀਦੀ ਆ।
ਹੂੰ।
ਯਾਨੀ ਜਿਹੜੀ ਤੁਹਾਡੀ ਪਬਲਿਕ ਹੈ, ਆਵਾਮ ਹੈ, ਤੁਹਾਡਾ ਨਾਗਰਿਕ ਹੈ ਤੁਹਾਡਾ, ਉਹਦਾ ਬੋਝਾ ਵੀ ਭਰਨਾ ਹੈ ਨਾ, ਉਹਨੂੰ ਪੈਸਾ ਵੀ ਦੇਣਾ ਹੈ।
ਹੂੰ। ਹੂੰ। ਜੀ।
ਅਰੇ ਭਾਈ ਇਹ ਬਾਜ਼ਾਰ ਦਾ ਫੰਡਾ ਹੈ।
ਜੀ ਜੀ।
ਇਕਨੋਮੀ ਨੂੰ ਜਿਹੜੇ ਲੋਕ ਸਮਝਦੇ ਆ ਉਹਨਾਂ ਨੂੰ ਪਤਾ ਹੈ ਕਿ ਜੇ ਪਬਲਿਕ ਕੋਲ ਪੈਸਾ ਹੈ, ਦੇਸ਼ ਦੀ ਤਰੱਕੀ ਤਰੱਕੀ ਹੈ।
ਹੂੰ। ਬਿਲਕੁਲ ਬਿਲਕੁਲ।
ਤਾਂ ਤੁਹਾਨੂੰ ਉਹ ਵੀ ਜਿਹੜੀ ਹੈ, ਜਿਹੜੀ ਆਪਾਂ ਖਪਤ ਸਮਰੱਥਾ ਕਵਾਂਗੇ ਕਿਸੇ ਵੀ ਉਪਭੋਗੀ ਦੀ, ਤਾਂ ਉਹ ਵੀ ਤੇ ਵਧਾਉਣ ਦੀ ਜ਼ਰੂਰਤ ਹੈ ਨਾ।
ਜੀ ਜੀ।
ਕਿ ਇੱਕ ਪਾਸੇ ਸਬਸਿਡੀਆਂ 'ਚ ਕਟੌਤੀ ਕਰਕੇ ਬਹਿ ਜਾਓ ਤਾਂ ਦੂਸਰੇ ਪਾਸੇ ਤੁਹਾਡੀ ਪਰ ਕੈਪੀਟਾ ਇਨਕਮ ਨਹੀਂ ਵਧ ਰਹੀ, ਕੰਜੰਪਸ਼ਨ ਪਾਵਰ ਜਿਹੜੀ ਹੈ ਉਹ ਤੁਹਾਡੀ ਘਟ ਰਹੀ ਹੈ।
ਹੂੰ। ਹੂੰ। ਜੀ।
ਇਟ ਮੀਨ ਕਿ ਬਾਜ਼ਾਰ 'ਚ ਮੰਦਾ ਆ ਜਾਏਗਾ, ਸਲੋ ਡਾਊਨ ਆ ਜਾਏਗਾ, ਸਪਲਾਈ ਤੁਹਾਡੀ ਜਿਹੜੀ ਹੈ ਉਹ ਪ੍ਰਭਾਵਿਤ ਹੋਏਗੀ, ਮੈਨੂਫੈਕਚਰਿੰਗ ਪ੍ਰਭਾਵਿਤ ਹੋਏਗੀ, ਰੁਜ਼ਗਾਰ ਪ੍ਰਭਾਵਿਤ ਹੋਏਗਾ।
ਬਿਲਕੁਲ ਬਿਲਕੁਲ ਬਿਲਕੁਲ। ਹੂੰ।
ਓਬਵੀਅਸ ਹੈ ਨਾ, ਇਹ ਸਾਰੀਆਂ ਚੀਜ਼ਾਂ ਇੰਟਰਲਿੰਕਡ ਹੀ ਹੈ
ਜੀ ਜੀ। ਜੀ ਜੀ ਮਿੰਟੂ ਜੀ, ਇੱਕ ਸਿੰਘਪ੍ਰੀਤ ਜੀ ਹੋਰਾਂ ਨੂੰ ਇੱਕ ਛੋਟੀ ਜਿਹੀ ਬੇਨਤੀ ਆ, ਭਰਾ ਜੀ ਜ਼ਰੂਰ ਇਤਰਾਜ਼ ਜਤਾਓ, ਕਿਸੇ ਤੇ ਓਬਜੈਕਸ਼ਨ ਹੈ ਜ਼ਰੂਰ ਲਾਓ, ਪਰ ਕਿਰਪਾ ਕਰਕੇ ਭੱਦੀ ਸ਼ਬਦਾਵਲੀ ਆਪਾਂ ਨਹੀਂ ਵਰਤਣੀ, ਕਿਉਂਕਿ ਆਪਣੀਆਂ ਭੈਣਾਂ ਵੀ ਆਪਣੀਆਂ ਮਾਵਾਂ ਵੀ ਇਹ ਪ੍ਰੋਗਰਾਮ ਨੂੰ ਦੇਖਦੀਆਂ ਨੇ, ਸੁਣਦੀਆਂ ਨੇ, ਤੇ ਉੱਦਾਂ ਦੀ ਕੋਈ ਗੱਲ ਨਹੀਂ ਭਰਾਵੋ ਵੀ ਕਰਨੀ ਆਪਾਂ।
ਨਾ। ਯਾਰ ਕਾਹਨੂੰ ਇਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ ਨਾ, ਸਿਆਣੇ ਬਣੋ। ਨਾਂ ਕੀ ਰੱਖਿਆ ਨੇ? ਸਿੰਘ।
ਸਿੰਘਪ੍ਰੀਤ।
ਸਿੰਘ ਕਦੇ ਇਸ ਤਰ੍ਹਾਂ ਕੋਈ ਗੱਲ ਬੋਲਦੇ?
ਜੀ ਜੀ।
ਇਹਦਾ ਮਤਲਬ ਕਿ ਤੁਸੀਂ ਸਿੰਘ ਮੈਨੂੰ ਨਹੀਂ ਲੱਗਦਾ ਕਿ ਹੈਗੇ ਹੋ।
ਹੂੰ।
ਮਾਫ ਕਰਨਾ, ਪਤਾ ਨਹੀਂ ਤੁਸੀਂ ਕਿਹਨੂੰ ਬੋਲ ਰਹੇ ਹੋ। ਹੁਣ ਮੈਨੂੰ ਵੀ ਬੋਲਿਓ, ਮੈਨੂੰ ਕੋਈ ਫਰਕ ਨਹੀਂ ਪੈਣਾ।
ਜੀ ਜੀ।
ਮੈਂ ਦਸ ਸਾਲਾਂ ਤੋਂ ਪਤਾ ਨਹੀਂ ਕਿੰਨੇ ਕੁ ਲੋਕਾਂ ਦੀਆਂ ਗਾਲਾਂ ਸੁਣ ਚੁੱਕਿਆ, ਕਿੰਨੇ ਕੁ ਲੀਡਰਾਂ ਤੋਂ ਮਤਲਬ ਕਿ ਆਪਣੇ ਆਪ ਨੂੰ ਬੁਰਾ ਕੁਹਾ ਚੁੱਕਾ।
ਹੂੰ ਜੀ।
ਮੈਨੂੰ ਕੋਈ ਧੇਲੀ ਵੀ ਫਰਕ ਨਹੀਂ ਪੈਣਾ, ਤੁਸੀਂ ਪੰਜਾਹ ਗਾਲਾਂ ਮੈਨੂੰ ਕੱਢ ਜਾਓ, ਪਰ ਸਿੰਘ ਕਦੇ ਗਾਲਾਂ ਨਹੀਂ ਕੱਢਦੇ ਇਦਾਂ।
ਹੂੰ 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 ਬਿਲਕੁਲ ਜੀ, ਬਿਲਕੁਲ।
ਵਰਚੁਅਲ ਦੁਨੀਆ 'ਚ ਆ ਕੇ ਜਿਹੜਾ ਗਾਲਾਂ ਕੱਢਣ ਵਾਲਾ ਕਾਹਦਾ ਸਿੰਘ ਹੈ, ਕਾਹਦਾ ਯੋਧਾ ਹੈ?
ਹੂੰ ਕਿਤੇ ਵੀ ਨਹੀਂ ਚੰਗਾ ਲੱਗਦਾ ਜੀ, ਕਿਤੇ ਵੀ ਨਹੀਂ ਚੰਗਾ ਲੱਗਦਾ।
ਤਾਂ ਗੱਲ ਇਹ ਆ ਕਿ ਇਹ ਇਹ ਜਿਹੜੀ ਕੋਈ ਗੱਲ ਕਰਨੀ ਹੈ, ਜਿਹਨੂੰ ਵੀ ਗੱਲ ਕਰਨੀ ਹੈ, ਕੋਈ ਗੱਲ ਨਹੀਂ, ਕਹਿ ਲਓ ਤੁਸੀਂ, ਤੁਹਾਡੇ ਕੋਲ ਮੰਚ ਆ।
ਹੂੰ ਬਿਲਕੁਲ।
ਐਵੇਂ ਇਦਾਂ ਮਤਲਬ ਕਿ ਨਹੀਂ, ਇਹ ਚੀਜ਼ਾਂ ਜਿਹੜੀਆਂ ਨਾ ਠੀਕ ਨਹੀਂ ਲੱਗਦੀਆਂ। ਇੱਥੋਂ ਹੀ ਪਤਾ ਲੱਗਦਾ ਹੁੰਦਾ ਕਿ ਅਸੀਂ ਕਿੰਨੇ ਕੁ ਸੱਭਿਅਕ ਹਾਂ ਸਮਾਜਿਕ ਤੌਰ ਤੇ। ਜੇ ਤੁਹਾਡੇ ਕੋਲ ਆਲੋਚਨਾ ਕਰਨ ਵਾਸਤੇ ਸ਼ਬਦ ਨਹੀਂ, ਆਲੋਚਨਾ ਨੂੰ ਪਚਾਉਣ ਵਾਸਤੇ ਤੁਹਾਡੇ ਕੋਲ ਮਾਜਨਾ ਨਹੀਂ ਹੈਗਾ, ਇਹਦਾ ਮਤਲਬ ਹੈ ਕਿ ਸਮਾਜਿਕ ਤੌਰ ਤੇ ਅਸੀਂ ਬਹੁਤ ਪਛੜੇ ਹੋਏ ਪ੍ਰਾਣੀ ਹਾਂ।
ਜੀ ਜੀ ਬਿਲਕੁਲ। ਹੂੰ ਹੂੰ
ਮਾਫ ਕਰਨਾ, ਸ਼ਬਦ ਮੇਰੇ ਕੌੜੇ ਆ, ਭਰਾ ਕਿਤੇ ਕੰਮ ਆਉਣਗੇ, ਇਹ ਗੱਲ ਮੇਰੀ ਰੱਖ ਲਿਓ ਸਾਹਮਣੇ ਕਿ ਜੇ ਤੁਸੀਂ ਇਸੇ ਤਰ੍ਹਾਂ ਰੱਖੋਗੇ ਤਾਂ ਆਪਦੇ ਜੋ ਤੁਹਾਡਾ ਰੋਜ਼ਮਰਰਾ ਦਾ ਜੀਵਨ, ਉਹਦੇ ਤੇ ਵੀ ਇਹਨਾਂ ਚੀਜ਼ਾਂ ਦਾ ਕਿਤੇ ਨਾ ਕਿਤੇ ਇੰਪੈਕਟ ਪੈਂਦਾ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਜੀ। ਹੋਰ ਵੀ ਤੁਹਾਡੇ ਵੀ ਦੋਸਤ ਮਿੱਤਰ ਰਿਸ਼ਤੇਦਾਰ ਦੇਖਦੇ ਹੋ ਸਕਦੇ ਨੇ ਬਾਈ, ਕਿਸੇ ਨੂੰ ਵੀ ਚੰਗਾ ਨਹੀਂ ਲੱਗਦਾ ਇੱਦਾਂ ਦੀ ਸ਼ਬਦਾਵਲੀ।
ਜੀ ਬਿਲਕੁਲ ਬਿਲਕੁਲ।